ਮੈਂ ਟੌਹੜਾ ਸਾਹਿਬ ਨਾਲ ਕੰਮ ਕੀਤਾ, ਬੈਂਸ ਸਾਹਿਬ ਨਾਲ ਵੀ ਕੰਮ ਕੀਤਾ। ਆਨੰਦਪੁਰ ਰੱਖਿਆ ਹੋਇਆ ਸੈਮੀਨਾਰ, ਡਿਸਕਸ਼ਨ ਅਕਾਲੀ ਧੜਿਆਂ ਦੀ, ਅਸੀਂ ਜਾ ਰਹੇ ਹਾਂ। ਮੈਂ ਕਿਹਾ, ਟੌਹੜਾ ਸਾਹਿਬ, ਕੀ ਨਤੀਜਾ ਨਿਕਲੂ? ਕਿ ਨਤੀਜਾ ਕੀ ਨਿਕਲਣਾ? ਕਹਿੰਦੇ ਸਿੱਖਾਂ ਦਾ ਹਾਲ ਵੀ ਕਾਮਰੇਡਾਂ ਵਾਲੀ ਆ। ਮੇਰਾ ਪਿਛੋਕੜ ਕਾਮਰੇਡਾਂ ਵਾਲਾ ਸੀ ਨਾ। ਕਹਿੰਦੇ ਜਦੋਂ ਏਜੰਡਾ ਰੱਖ ਲੋ ਵੀ ਆਪਾਂ ਏਕਤਾ ਕਰਨੀ ਆ, ਉਦੋਂ ਸਾਰੇ ਰੌਲਾ ਪਾਉਣ ਲੱਗ ਜਾਣਗੇ ਵੀ ਏਕਤਾ ਤੋਂ ਕੀ ਲੈਣਾ ਜੀ, ਮੁੱਦੇ ਛਾਂਟੋ, ਉਹਨਾਂ ਤੇ ਸੰਘਰਸ਼ ਕਰੋ, ਆਪੀ ਏਕਤਾ ਹੋ ਜੂ। ਕਹਿੰਦੇ ਜਦੋਂ ਏਜੰਡਾ ਰੱਖੀਏ ਵੀ ਏਕਤਾ ਕਰਨੀ ਆ, ਜਾਂ ਜਦੋਂ ਏਜੰਡਾ ਰੱਖੀਏ ਵੀ ਮੁੱਦਿਆਂ ਤੇ ਸੰਘਰਸ਼ ਕਰਨਾ ਵੀ ਕਿਹੜੇ ਕਿਹੜੇ ਮਸਲੇ ਨੇ, ਕਹਿੰਦੇ ਸਾਰੇ ਕਹਿਣ ਲੱਗ ਜਾਂਦੇ ਪਹਿਲਾਂ ਇਕੱਠੇ ਤਾਂ ਹੋ ਜਾਓ। ਇੱਥੇ ਬੈਠੇ ਕੀ ਕਰਦੇ ਆ, ਆਓ ਪਿੰਡਾਂ ਨੂੰ ਚੱਲੀਏ। ਗਿਆਨੀ ਜੀ ਵੀ ਬਹੁਤ ਵਾਰ ਕਹਿੰਦੇ ਨੇ ਆਓ ਪਿੰਡਾਂ ਨੂੰ ਚੱਲੀਏ। ਉਹ ਸਵਾਲ ਹੁੰਦਾ ਪਿੰਡ ਜਾ ਕੇ ਆਪਾਂ ਕਰਾਂਗੇ ਕੀ? ਜੇ ਤਾਂ ਜਿਹੜੀ ਇੱਥੇ ਕਟਾ ਕਾਟੋ ਕਲੇਸ਼ ਜਾਂ ਹੁੰਦਾ ਇਹੀ ਉੱਥੇ ਕਰਨਾ, ਇੱਕ ਦੂਜੇ ਦੀ ਗੱਲ ਨੂੰ ਕੱਟਣਾ, ਫਿਰ ਕੋਈ ਗੱਲ ਨਹੀਂ ਵਧਣੀ। ਸੋ ਮੇਰਾ ਸੁਝਾਅ ਇਹ ਆ ਵੀ ਆਪਾਂ ਨੂੰ ਕੋਈ ਠੋਸ ਰੈਜੂਲੇਸ਼ਨ ਪਾ ਦੇਣੇ ਚਾਹੀਦੇ ਨੇ ਇੱਥੇ ਵੀ ਸੈਮੀਨਾਰ ਹੋਇਆ, ਇੱਕ ਤਾਂ ਇਹਦੀ ਖਬਰ ਇਹ ਲੱਗੂ, ਐ ਹੋਇਆ ਜੀ, ਐ ਹੋਇਆ ਜੀ, ਐ ਹੋਇਆ ਜੀ, ਫਲਾਨਾ ਬੋਲਿਆ, ਆ ਬੋਲਿਆ, ਆ ਬੋਲਿਆ। ਜਦੋਂ ਤੁਸੀਂ ਇਸ ਗੱਲ ਤੋਂ ਮਿਨੀਮਮ ਸਮਝ ਕਰੀ ਕੀ ਆ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਕਿਉਂਕਿ ਮੈਂ ਜਿੰਨਾ ਕੁ ਪੜ੍ਹਿਆ, ਜਿੰਨਾ ਕੁ ਮੈਂ ਪੜ੍ਹਾਉਂਦਾ ਰਿਹਾ, ਮੈਂ ਸੋਸ਼ਲਿਸਟ ਕਿਹੋ ਜਿਹਾ ਬਣ ਗਿਆ ਵੀ ਜੋ ਕੁਛ ਸੁਣੀ ਸੁਣਾਈ, ਜਾਣਕਾਰੀ ਤੇ ਅਕਲ ਦੋ ਵੱਖੋ ਵੱਖਰੀਆਂ ਗੱਲਾਂ ਨੇ। ਜਾਣਕਾਰੀ ਨੂੰ ਅਸੀਂ ਅਕਲ ਸਮਝੀ ਬੈਠੇ ਹਾਂ ਤੇ ਉਹਦੇ ਗੋਲੇ ਵਰਾਈ ਜਾਂਦੇ ਹਾਂ। ਕਿੱਥੇ ਕੀ ਕਿਹਾ ਸੀ, ਕਿਵੇਂ ਕਿਹਾ ਸੀ, ਉਹਦਾ ਕੀ ਮਤਲਬ ਬਣਦਾ। ਬੈਂਸ ਸਾਹਿਬ ਨਾਲ ਜਦੋਂ ਡਿਊਟੀ ਲੱਗੀ ਮੇਰੀ, ਉਹ ਬੜਾ ਹੁੰਦਾ ਵੀ ਮੈਂ ਸੀਐਮ ਹਾਊਸ ਦੇ ਵਿੱਚ ਆ, ਵੀ ਹੁਣ ਅਸੀਂ ਸਰਕਾਰ ਸਾਤੋਂ ਪੁੱਛੂਗੀ, ਅਸੀਂ ਦੱਸਾਂਗੇ ਵੀ ਕੀ ਕਰਨਾ ਚਾਹੀਦਾ, ਇਹ ਉਹ ਕਾ ਧਮਕਾ। ਮੈਂ ਜੀ ਪੈਰ ਪੂਰੇ ਹਿਲਾਏ ਬੜੀਆਂ, ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ। ਬੈਂਸ ਸਾਹਿਬ ਇੱਕ ਦਿਨ ਮੈਨੂੰ ਕੰਨ 'ਚ ਕਹਿੰਦੇ, ਮਾਲੀ ਸਾਹਿਬ, ਆਪਾਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ, ਚਲਾਉਣੀਆਂ ਨਹੀਂ ਹੁੰਦੀਆਂ। ਮਸਲੇ ਹੱਲ ਹੋ ਗਏ ਸਾਰੇ ਸ਼ਾਂਤ ਬਿਲਕੁਲ, ਕਿਉਂ ਸਿਸਟਮ ਨਾਲ ਸੰਬੰਧਿਤ ਨੇ, ਮੈਂ ਤਾਂ ਕਰਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਨਾਲ ਹੁੰਦੇ ਸੀ, ਉਦੋਂ ਸਾਡਾ ਬੌਸ ਸੀ ਭਰਤਿੰਦਰ ਚਾਹਲ, ਇੱਕ ਸੌ ਅੱਸੀ ਡਿਗਰੀ ਵੱਖਰੀ। ਸਾਡੀ ਡਿਊਟੀ ਸਿਰਫ ਪੰਥਕ ਮਸਲਿਆਂ ਨੂੰ ਡੀਲ ਕਰਦੇ। ਜਦੋਂ ਕਿਤੇ ਫਸ ਜਾਂਦੇ ਨਾ, ਬਾਦਲ ਕੇ ਫਸਾ ਲੈਂਦੇ ਉਹਨਾਂ ਨੂੰ, ਫਿਰ ਉਹ ਕਹਿੰਦੇ ਵੀ ਹਾਂ ਮਾਲੀ ਨੂੰ ਬੁਲਾਓ ਯਾਰ, ਪੁੱਛੋ ਕੀ ਗੱਲ ਆ। ਤੁਹਾਡੇ ਯਾਦ ਆ ਭੌਰ ਸਾਹਿਬ ਪਾਠ ਕਰਨ ਦੀ ਗੱਲ ਆਈ ਕਿਰਾ ਜਨਰਲ ਦਿਆਲ ਨੂੰ ਉੱਥੇ ਸਨਮਾਨਿਤ ਕਰਤਾ ਬੰਬੇ। ਇਹੋ ਜਿਹੇ ਮੌਕੇ ਫਿਰ ਹੁੰਦਾ ਸੀ ਆਹ ਵੀ ਮਾਲੀ ਬੈਠ ਗੱਡੀ 'ਚ, ਨਹੀਂ ਤਾਂ ਅਸੀਂ ਆਪਣੇ ਸਕੂਟਰ ਤੇ ਜਾਂਦੇ ਸੀ, ਘਰੋਂ ਰੋਟੀ ਲੈ ਕੇ ਕੰਮ ਕਰਕੇ ਆ ਜਾਂਦੇ ਸੀ। ਜਦੋਂ ਇਹੋ ਜਿਹੀ ਗੱਲ ਉਹ ਹੁੰਦੀ ਆ, ਮੈਂ ਕਿਹਾ ਚੱਲ ਸਭ ਗੱਲ ਤਾਂ ਸੱਚੀ ਇਹ ਆ। ਕਹਿੰਦੇ ਸੱਚੀ ਸੁੱਚੀ ਉਹ ਅੱਡ ਹੁੰਦੀ ਆ, ਸਮੇਂ ਦਾ ਸੱਚ ਹੋਰ ਹੁੰਦਾ। ਚਲੋ ਉਹ ਉਹਦੇ ਵਿੱਚ ਕਿਉਂਕਿ ਕਈ ਹੋਰ ਗੱਲਾਂ ਆਉਂਦੀਆਂ ਮੇਰੇ।
ਮੈਂ ਟੌਹੜਾ ਸਾਹਿਬ ਨਾਲ ਕੰਮ ਕੀਤਾ, ਬੈਂਸ ਸਾਹਿਬ ਨਾਲ ਵੀ ਕੰਮ ਕੀਤਾ। ਆਨੰਦਪੁਰ ਰੱਖਿਆ ਹੋਇਆ ਸੈਮੀਨਾਰ, ਡਿਸਕਸ਼ਨ ਅਕਾਲੀ ਧੜਿਆਂ ਦੀ, ਅਸੀਂ ਜਾ ਰਹੇ ਹਾਂ। ਮੈਂ ਕਿਹਾ, ਟੌਹੜਾ ਸਾਹਿਬ ਕੀ ਨਤੀਜਾ ਨਿਕਲੂ? ਕਹਿੰਦੇ ਨਤੀਜਾ ਕੀ ਨਿਕਲਣਾ, ਕਹਿੰਦੇ ਸਿੱਖਾਂ ਦਾ ਹਾਲ ਵੀ ਕਾਮਰੇਡਾਂ ਵਾਲੀ ਆ। ਮੇਰਾ ਪਿਛੋਕੜ ਕਾਮਰੇਡਾਂ ਵਾਲਾ ਸੀ ਨਾ। ਕਹਿੰਦੇ ਜਦੋਂ ਏਜੰਡਾ ਰੱਖ ਲਓ ਵੀ ਆਪਾਂ ਏਕਤਾ ਕਰਨੀ ਆ, ਉਦੋਂ ਸਾਰੇ ਰੌਲਾ ਪਾਉਣ ਲੱਗ ਜਾਣਗੇ ਵੀ ਏਕਤਾ ਤੋਂ ਕੀ ਲੈਣਾ ਜੀ, ਮੁੱਦੇ ਛਾਂਟੋ, ਉਹਨਾਂ ਤੇ ਸੰਘਰਸ਼ ਕਰੋ, ਆਪੀ ਏਕਤਾ ਹੋ ਜੂ। ਕਹਿੰਦੇ ਜਦੋਂ ਏਜੰਡਾ ਰੱਖੀਏ ਵੀ ਏਕਤਾ ਕਰਨੀ ਆ, ਜਾਂ ਜਦੋਂ ਏਜੰਡਾ ਰੱਖੀਏ ਵੀ ਮੁੱਦਿਆਂ ਤੇ ਸੰਘਰਸ਼ ਕਰਨਾ ਵੀ ਕਿਹੜੇ ਕਿਹੜੇ ਮਸਲੇ ਨੇ, ਕਹਿੰਦੇ ਸਾਰੇ ਹੀ ਕਹਿਣ ਲੱਗ ਜਾਂਦੇ ਪਹਿਲਾਂ ਇਕੱਠੇ ਤਾਂ ਹੋ ਜਾਓ, ਫਿਰ ਲੜ ਲਾਂਗੇ। ਸੋ ਇਹ ਸੈਮੀਨਾਰ ਜਦੋਂ ਅਸੀਂ ਕਰਦੇ ਆ ਨਾ ਜੀ, ਲਿਖਿਆ ਤਾਂ ਹੁੰਦਾ ਏਜੰਡਾ, ਪਰ ਅਸੀਂ ਏਜੰਡੇ ਤੇ ਫੋਕਸ ਕਰਨ ਤੇ ਸਫਲ ਹੋ ਜਾਂਦੇ ਆ, ਜਿਹਦੇ ਕਰਕੇ ਗੁੱਸਾ ਗਿੱਲਾ ਵੀ ਆ ਜਾਂਦਾ, ਤਲਖੀ ਵੀ ਆ ਜਾਂਦੀ ਹੈ। ਟੌਹੜਾ ਸਾਹਿਬ ਬਾਰੇ ਯੂਨੀਵਰਸਿਟੀ 'ਚ ਤਿੰਨ ਚਾਰ ਪ੍ਰੋਫੈਸਰ ਬੈਠੇ, ਤੁਹਾਨੂੰ ਪਤਾ ਯੂਨੀਵਰਸਿਟੀ 'ਚ ਬਾਦਲ ਸਾਹਿਬ ਵਾਲਾ ਪੱਖ ਵੀ ਸੀ, ਟੌਹੜਾ ਸਾਹਿਬ ਵਾਲਾ ਪੱਖ ਵੀ ਸੀ, ਬਹਿਸ ਹੋ ਰਹੀ ਸੀ ਬੜੀ ਦਿਲਚਸਪ। ਉਹ ਕਹਿੰਦੇ ਯਾਰ ਬੰਦਾ ਪੜ੍ਹਿਆ ਤਾਂ ਪੰਜ ਕੁ ਜਮਾਤਾਂ, ਘੁਮਾਈ ਫਿਰਦਾ ਸਾਰੇ ਕਾਸੇ ਨੂੰ। ਹਰਪਾਲ ਸਿੰਘ ਪੰਨੂ ਉਹ ਕਹਿੰਦੇ ਟੌਹੜਾ ਸਾਹਿਬ ਨੂੰ ਜ਼ਿੰਦਗੀ ਦੀ ਕਿਤਾਬ ਪੜ੍ਹਨੀ ਆਉਂਦੀ ਆ, ਉਹ ਕਈ ਪੀ ਐਚ ਡੀਆਂ ਦੇ ਬਰਾਬਰ ਹੁੰਦੀ ਆ। ਸੋ ਮੇਰੀ ਬੇਨਤੀ ਇਹ ਆ, ਮੈਂ ਵਿਸਥਾਰ 'ਚ ਨਹੀਂ ਬੋਲਣਾ। ਹੁਣ ਬਹੁਤ ਸਾਰੇ ਬੰਦੇ ਕਹਿੰਦੇ ਨੇ ਯਾਰ ਗੱਲਾਂ ਕਰੀ ਜਾਂਦੇ ਹੋ, ਕੁਛ ਕਰਦੇ ਨਹੀਂ, ਵਾਸਤਾ ਨਹੀਂ, ਕੁਛ ਕਰਕੇ ਤਾਂ ਦਿਖਾਓ। ਫੇਸਬੁੱਕ ਤੇ ਤਾਂ ਮੈਨੂੰ ਬੜੇ ਚੈਲੰਜ ਆਉਂਦੇ ਨੇ, ਬਾਬਾ ਕੁਛ ਕਰਕੇ ਤਾਂ ਦਿਖਾ, ਨਸੀਹਤ ਤਾਂ ਦੇਈ ਜਾਂਦਾ। ਇੱਥੇ ਵੀ ਆਪਾਂ ਕਹਿੰਦੇ ਆ, ਗਰਗ ਸਾਹਿਬ ਨੇ ਵੀ ਗੱਲ ਕਹੀ ਆ, ਬਿਲਕੁਲ ਠੀਕ ਹੈ ਇਹ ਗੱਲ। ਵੈਸੇ ਸਾਡਾ ਸੈਮੀਨਾਰ ਅਸਫਲ ਕਿਉਂ ਹੁੰਦੇ ਆ? ਉਹ ਇਸ ਕਰਕੇ ਹੋ ਜਾਂਦੇ ਆ ਵੀ ਕੋਈ ਇਹ ਟਾਰਗੇਟ ਨਹੀਂ ਗਾਹਾਂ ਤੈਅ ਕਰਦੇ। ਹੁਣ ਇਹ ਤਾਂ ਹੋ ਨਹੀਂ ਸਕਦਾ, ਜਿਵੇਂ ਬਲਵਿੰਦਰ ਸਿੰਘ ਸੇਖੋਂ ਕਹਿੰਦੇ ਅਸੀਂ ਇੱਥੇ ਬੈਠੇ ਕੀ ਕਰਦੇ ਆ, ਆਓ ਪਿੰਡਾਂ ਨੂੰ ਚੱਲੀਏ। ਗਿਆਨੀ ਜੀ ਵੀ ਬਹੁਤ ਵਾਰ ਕਹਿੰਦੇ ਨੇ ਆਓ ਪਿੰਡਾਂ ਨੂੰ ਚੱਲੀਏ। ਉਹ ਸਵਾਲ ਹੁੰਦਾ ਪਿੰਡ ਜਾ ਕੇ ਆਪਾਂ ਕਰਾਂਗੇ ਕੀ? ਜੇ ਤਾਂ ਜਿਹੜੀ ਇੱਥੇ ਹੀ ਕਟਾ ਕਾਟੋ ਕਲੇਸ਼ ਜਾ ਹੁੰਦਾ, ਇਹੀ ਉੱਥੇ ਕਰਨਾ, ਇੱਕ ਦੂਜੇ ਦੀ ਗੱਲ ਨੂੰ ਕੱਟਣਾ, ਫਿਰ ਕੋਈ ਗੱਲ ਨਹੀਂ ਵਧਣੀ। ਸੋ ਮੇਰਾ ਸੁਝਾਅ ਇਹ ਆ ਵੀ ਆਪਾਂ ਨੂੰ ਕੋਈ ਠੋਸ ਰੈਜੂਲੇਸ਼ਨ ਪਾ ਦੇਣੇ ਚਾਹੀਦੇ ਨੇ ਇੱਥੇ। ਵੀ ਸੈਮੀਨਾਰ ਹੋਇਆ, ਇੱਕ ਤਾਂ ਇਹਦੀ ਖਬਰ ਇਹ ਲੱਗੂ, ਐ ਹੋਇਆ ਜੀ, ਐ ਹੋਇਆ ਜੀ, ਐ ਹੋਇਆ ਜੀ, ਫਲਾਨਾ ਬੋਲਿਆ, ਆਹ ਬੋਲਿਆ, ਆਹ ਬੋਲਿਆ। ਜਦੋਂ ਤੁਸੀਂ ਇਸ ਗੱਲ ਤੋਂ ਮਿਨੀਮਮ ਸਮਝ ਕਰੀ ਕੀ ਆ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਕਿਉਂਕਿ ਮੈਂ ਜਿੰਨਾ ਕੁ ਪੜ੍ਹਿਆ, ਜਿੰਨਾ ਕੁ ਮੈਂ ਪੜ੍ਹਾਉਂਦਾ ਰਿਹਾ, ਮੈਂ ਸੋਸ਼ਲ ਸਟੱਡੀ ਮਾਸਟਰ, ਮੈਨੂੰ ਇਹ ਲੱਗਦਾ ਉਹ ਸਾਰੀ ਝੂਠ ਸਥਾਨ ਆ।
ਮਤਲਬ ਅੰਗਰੇਜ਼ਾਂ ਤੇ ਆਪਾਂ ਇੰਨੇ ਤਵੇ ਲਾਉਨੇ ਆ ਨਾ ਜੀ, ਪਰ ਅੰਗਰੇਜ਼ਾਂ ਦੇ ਜਿੰਨੇ ਕਮਿਸ਼ਨ ਭਾਰਤ ਚ ਆਏ, ਤੁਸੀਂ ਉਹ ਕਮਿਸ਼ਨਾਂ ਦਾ ਏਜੰਡਾ ਪੜ੍ਹ ਕੇ ਦੇਖੋ, ਉਹਨਾਂ ਦੀਆਂ ਰਿਕਮੈਂਡੇਸ਼ਨ ਪੜ੍ਹ ਕੇ ਦੇਖੋ। ਆਪਾਂ ਤਾਂ ਇੱਕ ਗੱਲ ਕਰ, ਪਾੜੋ ਤੇ ਰਾਜ ਕਰੋ ਜੀ, ਪਾੜੋ ਤੇ ਰਾਜ ਕਰੋ ਜੀ, ਇੱਕ ਦੂਜੇ ਨੂੰ ਲੜਾਉਣ ਦੀ। ਮੈਂ ਹਮੀਰ ਸਿੰਘ ਨੂੰ ਇਹ ਪੁੱਛ ਰਿਹਾ ਸੀ, ਮੈਨੂੰ ਨਾ ਪੁਰਾਣੀਆਂ ਤਰੀਕਾਂ ਤਰੂਕਾਂ ਘੱਟ ਯਾਦ ਰਹਿੰਦੀਆਂ। ਮਹਾ ਜਿਹੜਾ ਪੰਤਾਲੀ ਛਿਆਲੀ ਚ ਆਇਆ ਸੀ ਕਮਿਸ਼ਨ ਅੰਗਰੇਜ਼ਾਂ ਦਾ, ਉਹ ਕੀ ਏਜੰਡਾ ਲੈ ਕੇ ਆਇਆ ਸੀ? ਉਹ ਕਹਿੰਦੇ ਉਹ ਤਾਂ ਫੈਡਰਲ ਏਜੰਡਾ ਲੈ ਕੇ ਆਇਆ ਸੀ। ਮਤਲਬ ਸਿਸਟਮ ਇੱਕ ਇਹੋ ਜਿਹਾ ਬਣ ਗਿਆ ਵੀ ਜੋ ਕੁਛ ਸੁਣੀ ਸੁਣਾਈ, ਜਾਣਕਾਰੀ ਤੇ ਅਕਲ ਦੋ ਵੱਖੋ ਵੱਖਰੀਆਂ ਗੱਲਾਂ ਨੇ। ਜਾਣਕਾਰੀ ਨੂੰ ਅਸੀਂ ਅਕਲ ਸਮਝੀ ਬੈਠੇ ਹਾਂ ਤੇ ਉਹਦੇ ਗੋਲੇ ਵਰਾਈ ਜਾਂਦੇ ਹਾਂ। ਕਿੱਥੇ ਕੀ ਕਿਹਾ ਸੀ, ਕਿਵੇਂ ਕਿਹਾ ਸੀ, ਉਹਦਾ ਕੀ ਮਤਲਬ ਬਣਦਾ। ਬੈਂਸ ਸਾਹਿਬ ਨਾਲ ਜਦੋਂ ਡਿਊਟੀ ਲੱਗੀ ਮੇਰੀ, ਉਹ ਬੜਾ ਹੁੰਦਾ ਵੀ ਮੈਂ ਸੀਐਮ ਹਾਊਸ ਦੇ ਵਿੱਚ ਆ, ਵੀ ਹੁਣ ਅਸੀਂ ਸਰਕਾਰ ਸਾਤੋਂ ਪੁੱਛੂਗੀ, ਅਸੀਂ ਦੱਸਾਂਗੇ ਵੀ ਕੀ ਕਰਨਾ ਚਾਹੀਦਾ, ਇਹ ਉਹ ਕਾ ਧਮਕਾ। ਮੈਂ ਜੀ ਪੈਰ ਪੂਰੇ ਹਲਾਏ ਬੜੀਆਂ, ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ। ਬੈਂਸ ਸਾਹਿਬ ਇੱਕ ਦਿਨ ਮੈਨੂੰ ਕੰਨ 'ਚ ਕਹਿੰਦੇ, ਮਾਲੀ ਸਾਹਿਬ ਆਪਾਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ, ਚਲਾਉਣੀਆਂ ਨਹੀਂ ਹੁੰਦੀਆਂ। ਮਸਲੇ ਹੱਲ ਹੋ ਗਏ ਸਾਰੇ ਸ਼ਾਂਤ ਬਿਲਕੁਲ। ਮਤਲਬ ਮੇਰੀ ਇੰਜ ਕਿੰਨੀ ਸਿਆਣੀ ਗੱਲ ਆ, ਨਹੀਂ ਉੱਥੇ ਲੜ ਕੇ ਹੋਰ ਕੁਝ ਗੱਲਾਂ ਹੁੰਦੀਆਂ, ਔਖੇ ਸੌਖੇ ਹੁੰਦੇ ਕਿਸੇ ਨਾਲ। ਜਿਹੜੀ ਸਿਸਟਮ ਆ ਨਾ ਜੀ, ਇਹਦੀ ਧੱਕ ਬੜੀ ਖਤਰਨਾਕ ਆ। ਇੱਕ ਹੋਰ ਗੱਲ ਦੱਸਦਾ ਮੈਂ ਤੁਹਾਨੂੰ ਬੈਂਸ ਸਾਹਿਬ ਦੀ। ਇਹ ਕੋਈ ਮੁੱਦਾ ਹੁੰਦਾ ਵਧੀਆ ਪੋਲੀਟੀਕਲ ਜਦੋਂ ਹੁੰਦਾ, ਅਕਸਰ ਮੈਨੂੰ ਕਹਿੰਦੇ ਮਾਲੀ ਤੂੰ ਟਰਾਂਸਲੇਟ ਕਰੇ ਜੀ। ਮੈਂ ਕਿਹਾ ਜੀ ਠੀਕ ਆ। ਮੈਂ ਜਾਣੀ ਜਿਵੇਂ ਹੁੰਦਾ ਵਧੀਆ ਤੋਂ ਵਧੀਆ ਟਰਾਂਸਲੇਟ ਕਰੋ, ਜਿੱਥੇ ਪੰਥ ਦੀ ਗੱਲ ਆ, ਪੰਜਾਬ ਦੀ ਗੱਲ ਆ। ਮੈਂ ਦੇਖਿਆ, ਮੈਂ ਟਰਾਂਸਲੇਟ ਕਰਕੇ ਦਿੱਤਾ, ਬਿਆਨ ਕੋਈ ਹੋਰ ਹੀ ਛਪ ਗਿਆ। ਮੈਂ ਕਿਹਾ ਬੈਂਸ ਸਾਹਿਬ ਤੁਸੀਂ ਮੈਨੂੰ ਕਿਉਂ ਭਜਾਈ ਫਿਰਦੇ ਹੋ, ਮੈਂ ਪੰਜ ਘੰਟੇ ਲਾ ਕੇ ਕੀਤਾ, ਆਹ ਬਿਆਨ ਤਾਂ ਕਿਸੇ ਹੋਰ ਦਾ ਜਾਰੀ ਹੋ ਗਿਆ। ਕਹਿੰਦੇ ਮਾਲੀ ਸਾਹਿਬ ਕਈ ਫੌਜਾਂ ਤੈਨਾਤ ਕਰਨੀਆਂ ਹੁੰਦੀਆਂ, ਉਹਨਾਂ ਨੂੰ ਲੜਾਉਣਾ ਨਹੀਂ ਹੁੰਦਾ। ਸੋ ਇਹ ਇਸ ਕਰਕੇ ਸਿਸਟਮ ਆ ਜਿਹੜਾ ਇਹ ਹੁੰਦਾ ਨਾ, ਮੈਂ ਇੱਥੇ ਜਾ ਕੇ ਐਂ ਕਰ ਲੂੰ, ਮੈਂ ਇੱਥੇ ਜਾ ਕੇ ਐਂ ਕਰ ਲੂੰ, ਇਹਨੂੰ ਬੜਾ ਪਛਾਣਨ ਦੀ ਲੋੜ ਆ। ਬਹੁਤ ਮੇਰੀ ਤਾਂ ਬਹੁਤ ਮਦਦ ਕੀਤੀ ਹੈ ਬੈਂਸ ਸਾਹਿਬ ਨੇ ਔਖਾ ਵੇਲਿਆਂ 'ਚ। ਤੁਸੀਂ ਮੈਂ ਚਲੋ ਇਹ ਹੁਣ ਵਿਅਕਤੀਗਤ ਤੁਸੀਂ ਕਹੋਗੇ ਮਸਲੇ ਇੱਥੇ ਆਉਂਦੇ ਕਿਉਂਕਿ ਉਹ ਸਿਸਟਮ ਨਾਲ ਸੰਬੰਧਿਤ ਨੇ, ਮੈਂ ਤਾਂ ਕਰਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਨਾਲ ਹੁੰਦੇ ਸੀ, ਉਦੋਂ ਸਾਡਾ ਬੌਸ ਸੀ ਭਰਤਿੰਦਰ ਚਾਹਲ, ਇੱਕ ਸੌ ਅੱਸੀ ਡਿਗਰੀ ਵੱਖਰੀ। ਸਾਡੀ ਡਿਊਟੀ ਸਿਰਫ ਪੰਥਕ ਮਸਲਿਆਂ ਨੂੰ ਡੀਲ ਕਰਦੇ। ਜਦੋਂ ਕਿਤੇ ਫਸ ਜਾਂਦੇ ਨਾ, ਬਾਦਲ ਕੇ ਫਸਾ ਲੈਂਦੇ ਉਹਨਾਂ ਨੂੰ, ਫਿਰ ਉਹ ਕਹਿੰਦੇ ਵੀ ਹਾਂ ਮਾਲੀ ਨੂੰ ਬੁਲਾਓ ਯਾਰ, ਪੁੱਛੋ ਕੀ ਗੱਲ ਆ। ਤੁਹਾਨੂੰ ਯਾਦ ਆ ਭੌਰ ਸਾਹਿਬ ਪਾਠ ਕਰਨ ਦੀ ਗੱਲ ਆਈ ਕਿਰਾ, ਜਨਰਲ ਦਿਆਲ ਨੂੰ ਉੱਥੇ ਸਨਮਾਨਿਤ ਕਰਤਾ ਬੰਬੇ। ਇਹੋ ਜਿਹੇ ਮੌਕੇ ਫਿਰ ਹੁੰਦਾ ਸੀ ਆਹ ਵੀ ਮਾਲੀ ਬੈਠ ਗੱਡੀ 'ਚ, ਨਹੀਂ ਤਾਂ ਅਸੀਂ ਆਪਣੇ ਸਕੂਟਰ ਤੇ ਜਾਂਦੇ ਸੀ, ਘਰੋਂ ਰੋਟੀ ਲੈ ਕੇ ਕੰਮ ਕਰਕੇ ਆ ਜਾਂਦੇ ਸੀ। ਜਦੋਂ ਇਹੋ ਜਿਹੀ ਗੱਲ ਉਹ ਹੁੰਦੀ ਆ।
ਮੈਂ ਕਿਹਾ ਚਾਹਲ ਸਾਹਿਬ, ਗੱਲ ਤਾਂ ਸੱਚੀ ਇਹ ਆ। ਕਹਿੰਦੇ ਸੱਚੀ ਸੁੱਚੀ ਉਹ ਅੱਡ ਹੁੰਦੀ ਆ, ਸਮੇਂ ਦਾ ਸੱਚ ਹੋਰ ਹੁੰਦਾ। ਚਲੋ ਉਹ ਉਹਦੇ ਵਿੱਚ ਕਿਉਂਕਿ ਕਈ ਹੋਰ ਗੱਲਾਂ ਆਉਂਦੀਆਂ। ਮੇਰੇ ਕਹਿਣ ਦਾ ਮਤਲਬ ਇਹ ਆ, ਸਾਨੂੰ ਠੋਸ ਹਾਲਤ ਦਾ ਠੋਸ ਨਿਰਣਾ ਕਰਕੇ ਠੋਸ ਗੱਲ ਕਰਨੀ ਚਾਹੀਦੀ ਹੈ। ਬੈਂਸ ਸਾਹਿਬ ਨੇ ਜਿੰਨੀ ਪ੍ਰਸ਼ੰਸਾ ਕਰਤੀ, ਮੈਂ ਕਿਹਾ ਲੈ ਇਹਨਾਂ ਨੇ ਸਿਆਪਾ ਖੜਾ ਕਰਤਾ, ਹੁਣ ਮੈਨੂੰ ਬੁਲਾਉਣਾ ਪੈਣਾ। ਤੇ ਹੁਣ ਬੋਲਣ ਦੇ ਵਿੱਚ ਤਿਆਰੀ ਤਾਂ ਹੁੰਦੀ ਆ ਮਨ 'ਚ, ਬੜੀ ਵੱਡੀ ਗੱਲ ਕਰਤੀ ਬੈਂਸ ਸਾਹਿਬ ਨੇ, ਇਹੋ ਜਿਹੀ ਕੋਈ ਗੱਲ ਹੈ ਨਹੀਂ। ਜਦੋਂ ਬੈਂਸ ਸਾਹਿਬ ਦੀ ਪ੍ਰਸ਼ੰਸਾ ਕੀਤੀ ਹੋਵੇ, ਡਾਕਟਰ ਸਵੈਰਾਜ ਸਿੰਘ ਨੇ ਧਮਕੀ ਦਿੱਤੀ ਹੋਵੇ, ਜਾਣਦੇ ਹੋ ਅਸੀਂ ਤੈਨੂੰ ਖਿੱਦੋ ਵਾਂਗੂ ਖੜਾ ਦਾਂਗੇ, ਬੰਦਾ ਕੰਬ ਜਾਂਦਾ ਵੀ ਬੋਲਾ ਕੀ। ਸੋ ਬੇਨਤੀ ਮੇਰੀ ਇਹ ਆ, ਠੋਸ ਮਤੇ ਪਾਸ ਕਰੋ। ਨੰਬਰ ਇੱਕ, ਬਾਘਾ ਬਾਰਡਰ ਖੋਲ੍ਹਣਾ ਚਾਹੀਦਾ, ਜਿਹਤੇ ਕਿਸੇ ਦਾ ਕੋਈ ਰੌਲਾ ਨਹੀਂ, ਕਿਉਂਕਿ ਸੰਤਾਲੀ ਤੋਂ ਪਹਿਲਾਂ ਅਸੀਂ ਗਲਤੀਆਂ ਬਹੁਤ ਕੀਤੀਆਂ ਨੇ। ਕਦੇ ਸਿੱਖ ਕੌਮ ਦਾ ਮਸਲਾ ਹੀ ਨਹੀਂ ਸੀ, ਖਾਲਸਾ ਰਾਜ ਸੀ, ਖਾਲਸਾ ਕੌਮ ਸੀ, ਦੋ ਕੌਮਾਂ ਦਾ ਸਿਧਾਂਤ ਆ ਗਿਆ, ਸਾਡਾ ਕੀ ਬਣੇ? ਫਿਰ ਆਪਾਂ ਤੀਜੀ ਕੌਮ ਬਣ ਜੋ ਖਾਲਸਾ ਪੰਥ ਤੋਂ ਅਸੀਂ ਕੌਮ ਬਣ ਗਏ। ਤੇ ਇਹ ਦੇਖੋ ਉੱਨੀ ਸੌ ਸਤਾਰਾਂ ਚ ਰਸ਼ੀਆ 'ਚ ਇਨਕਲਾਬ ਆ ਗਿਆ, ਕੌਮਾਂ ਨੂੰ ਆਪਾਂ ਨਿਰਣੇ ਦਾ ਹੱਕ ਦੇਤਾ, ਤੇ ਸਾਡੇ ਇੱਥੇ ਵਾਲੇ ਕਾਮਰੇਡ ਸੀ ਜਿਹੜੇ, ਉਹ ਕੌਮਾਂ ਦਾ ਮਸਲਾ ਸਮਝਣ ਲਈ ਉਹਨਾਂ ਨੇ ਸਿੱਖ ਹੋਮਲੈਂਡ ਦਾ ਮਤਾ ਲਿਖਤਾ ਜੀ ਅਧਿਕਾਰੀ ਨੇ। ਮਤਲਬ ਉਲਝੇ ਕਿੱਥੋਂ ਹੋਇਆ ਸੀ? ਧਰਮ, ਧੜਾ, ਕੌਮ, ਉਹਦੇ ਪੰਗੇ ਅੱਜ ਤੱਕ ਮੁੱਕਦੇ ਨਹੀਂ ਸਾਤੋਂ। ਪਰ ਆਧੁਨਿਕ ਯੁੱਗ ਦੇ ਵਿੱਚ ਜਿਵੇਂ ਸਾਨੂੰ ਸੋਚ ਕੇ ਚੱਲਣਾ ਚਾਹੀਦਾ, ਅਸੀਂ ਤਾਂ ਇੱਕ ਗੱਲ ਕਰ ਲਈ ਉਦੋਂ ਵੰਡ ਤੋਂ ਬਾਅਦ, ਗੁਰਦੁਆਰਿਆਂ ਦੇ ਖੁੱਲੇ ਦਰਸ਼ਨ ਦਿਦਾਰੇ, ਬਸ। ਦੇਸ਼ ਵੰਡਿਆ ਗਿਆ, ਕੀ ਹੋਇਆ ਉਹਦੀਆਂ ਬਹੁਤ ਗੱਲਾਂ ਹੁੰਦੀਆਂ, ਪਰ ਅਸੀਂ ਸਿੱਖ ਕੇ ਸਹੀ ਮਸਲਾ ਨਹੀਂ ਸਾਹਮਣੇ ਰੱਖ ਸਕੇ। ਸੋ ਅੱਜ ਦੀ ਹਾਲਤ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੇ ਮਤੇ ਪਾਉਣੇ ਚਾਹੀਦੇ ਨੇ। ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਦੂਜਾ ਮਤ ਇਹ ਪਾਉਣਾ ਚਾਹੀਦਾ, ਉੱਥੇ ਜਿਹੜੀਆਂ ਸਖਤ ਪਾਬੰਦੀਆਂ ਲਾਈਆਂ ਹੋਈਆਂ ਨੇ ਉਹਨਾਂ ਨੂੰ ਰੈਲਾ ਕਰੋ, ਪਾਕਿਸਤਾਨ ਨਾਲ ਅਮਨ ਤੇ ਸ਼ਾਂਤੀ ਦੀ ਗੱਲ ਕਰੋ। ਇੱਕ ਗੱਲ ਹੋਰ ਕਰੋ ਜੇ ਕਰ ਸਕਦੇ ਆ, ਠੀਕ ਆ ਡਾਕਟਰ ਸਾਹਿਬ ਦੀ ਗੱਲ, ਗਾਂਧੀ ਸਾਹਿਬ ਦੀ, ਭਾਰਤ ਨੇ ਰਾਜ ਨਹੀਂ ਬਣਾਏ, ਰਾਜਾਂ ਨੇ ਭਾਰਤ ਬਣਾਇਆ। ਸਾਡੇ ਵਾਲੇ ਜਿਹੜੇ ਹਾਕਮ ਸੀ ਜਿਨ੍ਹਾਂ ਨੇ ਭਾਰਤ ਬਣਾਇਆ, ਉਹਨਾਂ ਨੇ ਇਹ ਸਾਰੇ ਕਾਸੇ ਨੂੰ ਇਕੱਠੇ ਰੱਖਣ ਲਈ ਇੰਡੀਆ ਦੇ ਨਾਲ ਭਾਰਤ ਜੋੜਤਾ, ਕਿਉਂਕਿ ਹਿੰਦੂ ਮਿਥਿਹਾਸ 'ਚ ਇੱਕ ਭਾਰਤ ਆ। ਇੱਕ ਗੱਲ ਮੈਂ ਤੁਹਾਨੂੰ ਸਪਸ਼ਟ ਕਹਿਣਾ, ਜਦੋਂ ਨਾਂ ਬਦਲਦਾ ਨਾ, ਆਪਾਂ ਕਹਿੰਦੇ ਨਾ ਨਾਂ ਵਿੱਚ ਕੀ ਪਿਆ, ਉਹਦੀ ਸਾਰੀ ਪਰਿਭਾਸ਼ਾ ਬਦਲਦੀ ਆ। ਇੰਡੀਆ ਦਾ ਮਤਲਬ ਕੁਝ ਹੋਰ ਆ, ਉਹਦੇ ਨਾਲ India Bharat is a union of states. ਹੁਣ ਭਾਰਤ ਦੀ ਥਾਂ ਹਿੰਦੁਸਤਾਨ ਆ ਗਿਆ, ਐਵੇਂ ਨਹੀਂ ਆ ਗਿਆ, ਇਹ ਸਾਰੇ ਹਿੰਦੁਸਤਾਨ ਕਹਿਣ ਲੱਗ ਗਏ। ਇਹਦੇ ਨਾਲ ਬਹੁਤ ਕੁਝ ਬਦਲਦਾ, ਫਿਰ ਤੁਹਾਡੀ ਵਿਆਖਿਆ ਬਦਲਦੀ ਆ, ਪ੍ਰਸੰਗ ਬਦਲਦੀ ਆ। ਸਿੱਖ ਬੁੱਧੀਜੀਵੀ ਬਹੁਤ ਵੱਡੇ ਨੇ, ਮੇਰੀ ਇੱਕ ਦਿਨ ਗੱਲ ਹੋਈ, ਮੈਂ ਕਿਹਾ ਜੀ ਤੁਸੀਂ ਹਿੰਦੁਸਤਾਨ ਹਿੰਦੁਸਤਾਨ ਕਿਉਂ ਕਰੀ ਜਾਂਦੇ ਹੋ? ਇਹ ਤਾਂ ਆਰ ਐਸ ਐਸ ਦਾ ਸ਼ਬਦ ਆ, ਇਹ ਤਾਂ ਦੋ ਕੌਮਾਂ ਵਾਲਾ, ਉਦੋਂ ਸਮਝੌਤੇ ਕਰਨੇ ਪਏ ਨਾ ਬਾਕੀਆਂ ਨੂੰ ਨਾਲ ਰੱਖਣ ਖਾਤਰ। ਜੇ ਕਿਤੇ ਸਿੱਖ ਇਹ ਐਲਾਨ ਕਰ ਦਿੰਦੇ ਅਸੀਂ ਜਿੱਥੇ ਬੈਠੇ ਅਸੀਂ ਉੱਥੇ ਰਹਾਂਗੇ, ਗੱਲ ਹੀ ਕੁਝ ਹੋਰ ਹੋਣੀ ਸੀ।
ਸੋ ਉਹ ਇਤਿਹਾਸ ਤੋਂ ਅਸੀਂ ਸਬਕ ਸਿੱਖ ਸਕਦੇ ਹਾਂ, ਉਹਨੂੰ ਮੁੜ ਕੇ ਅਨਡੂ ਤਾਂ ਕੀਤਾ ਨਹੀਂ ਜਾ ਸਕਦਾ। ਉਹ ਸਬਕ ਅੱਜ ਦੀ ਹਾਲਤ 'ਚ ਇਹੀ ਬਣਦੇ ਨੇ ਵੀ ਲਾਂਘਾ ਖੋਲੋ, ਕਰਤਾਰਪੁਰ ਵਾਲਾ ਰੈਲਾ ਕਰੋ ਕੰਮ, ਪਾਕਿਸਤਾਨ ਨਾਲ ਸਾਨੂੰ ਅਮਨ ਸ਼ਾਂਤੀ ਦੀ ਲੋੜ ਆ। ਫੈਡਰਲਿਜ਼ਮ ਦੇ ਵਿੱਚ ਵੀ ਇੱਕ ਇਹ ਗੱਲ ਆਉਂਦੀ ਆ, ਹਮੀਰ ਸਿੰਘ ਨੇ ਕਈ ਵਾਰ ਉਹ ਆ ਰਹੀ ਆ ਇਹ ਵੀ ਜਦੋਂ ਬੰਗਲਾਦੇਸ਼ ਨਾਲ ਸੰਬੰਧੀ ਕੋਈ ਫੈਸਲਾ ਲੈਣਾ, ਉਹਦੇ ਨਾਲ ਲੱਗਦੇ ਸੂਬਿਆਂ ਦੀਆਂ ਸਰਕਾਰਾਂ ਨੂੰ ਕੰਸਲਟ ਕੀਤਾ ਜਾਵੇ। ਜੇ ਪਾਕਿਸਤਾਨ ਨਾਲ ਲੈਣਾ ਤਾਂ ਪਾਕਿਸਤਾਨ ਨਾਲ ਜਿਹੜੇ ਲੱਗ ਰਹੇ ਨੇ ਸੂਬੇ, ਉਹਨਾਂ ਨੂੰ ਕੰਸਲਟ ਕੀਤਾ ਜਾਣਾ ਚਾਹੀਦਾ। ਫੈਡਰਲਿਜ਼ਮ ਦੀ ਅਪਰੋਚ ਤੇ ਇਹੀ ਹੈ ਨਾ ਜੀ। ਸੋ ਇਸ ਕਰਕੇ ਜਦੋਂ ਇਸ ਤਰ੍ਹਾਂ ਦੀਆਂ ਅਸੀਂ ਗੱਲਾਂ ਕਰਾਂਗੇ ਵੀ ਰਾਜ ਸਭਾ ਬਣਾਈ ਸੀ ਤੁਸੀਂ, ਰਾਜਾਂ ਦਾ ਸਦਨ, ਤੇ ਉਹ ਲੋਕ ਸਭਾ ਹੀ ਬਣਾਤੀ ਹੁਣ ਇਹਨਾਂ ਨੇ। ਸਾਨੂੰ ਇਹ ਕਹਿਣਾ ਚਾਹੀਦਾ ਵੀ ਰਾਜ ਸਭਾ ਦੀ ਬਣਤਰ 'ਚ ਜਿਹੜੀਆਂ ਤਬਦੀਲੀਆਂ ਕੀਤੀਆਂ ਨੇ ਉੱਨੀ ਸੌ ਸੰਤਾਲੀ 'ਚ ਸੰਵਿਧਾਨ ਲਾਗੂ ਹੋਣ ਤੋਂ ਬਾਅਦ, ਉਹਨਾਂ ਨੂੰ ਰੱਦ ਕਰੋ ਤਾਂ ਕਿ ਇਹ ਰਾਜਾਂ ਦੀ ਅਸਲੀ ਪ੍ਰਤੀਨਿਧਤਾ ਵਾਲਾ ਰਾਜ ਬਣ ਸਕੇ। ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਕਈ ਵਾਰ ਗੱਲ ਕਰਦੇ ਆ ਵੀ ਕੁਲਤਾਰ ਸਿੰਘ ਜੀ ਬੈਠੇ ਨੇ, ਜਦੋਂ ਆਮ ਆਦਮੀ ਪਾਰਟੀ ਬਾਰੇ ਗੱਲ ਕਰਨੀ ਹੋਵੇ, ਕੁਲਤਾਰ ਸਿੰਘ ਜੀ ਆਮ ਆਦਮੀ ਪਾਰਟੀ ਦੇ ਐਮਐਲਏ ਜ਼ਰੂਰ ਆ, ਪਰ ਇਹ ਸਪੀਕਰ ਸਾਰਿਆਂ ਦੇ ਸਾਂਝੇ ਆ। ਜਿਹੜੇ ਵਿਰੋਧੀਆਂ ਨੂੰ ਕਹਿੰਦੇ ਨੇ ਬੋਲੋ, ਸਵਾਲ ਉਠਾਓ, ਆਪਣੇ ਮੰਤਰੀ ਨੂੰ ਕਹਿੰਦੇ ਨੇ ਜਵਾਬ ਦਿਓ। ਸੋ ਮੇਰੇ ਲਈ ਤਾਂ ਕੋਈ ਅੜਿੱਕਾ ਨਹੀਂ ਹੈ ਵੀ ਕਿਉਂਕਿ ਇਹ ਬੈਠੇ ਨੇ ਇਸ ਕਰਕੇ ਮੈਂ ਸੋਚ ਕੇ ਗੱਲ ਕਰਾਂ ਜਾਂ ਇਸ ਕਰਕੇ ਗੱਲ ਕਰਾਂ ਵੀ ਅਗਲਾ ਕੋਈ ਉੱਥੇ ਬੈਠਾ ਸੀ ਸਪੀਕਰ ਸਾਹਿਬ ਤੁਸੀਂ ਇਹ ਸਾਰੀਆਂ ਕਿਉਂ ਗੱਲਾਂ ਸੁਣਦੇ ਰਹੇ। ਸਪੀਕਰ ਸਾਹਿਬ ਦਾ ਇਹੀ ਕੰਮ ਹੈ, ਇਸ ਕਰਕੇ ਖੁੱਲ੍ਹ ਕੇ ਗੱਲ ਕਰ ਕਰਨੀ ਚਾਹੀਦੀ ਹੈ ਜਿਹਨੂੰ ਕਰਨੀ ਚਾਹੀਦੀ ਹੈ। ਬਾਘਾ ਬਾਰਡਰ ਹੁਸੈਨੀਵਾਲਾ ਠੀਕ ਆ ਜੀ। ਦੂਜਾ ਕੌਮਾਂਤਰੀ ਉਡਾਣਾ, ਬਾਰਡਰ ਸਟੇਟ ਦਾ ਆਪਾਂ ਕਹੀ ਜਾਂਦੇ ਹਾਂ border state, border border state ਦਾ ਸੰਕਲਪ ਹੀ ਬਦਲ ਗਿਆ। ਅਮਰੀਕਾ ਤੋਂ ਬੈਠੇ ਲੜੀ ਜਾਂਦੇ ਨੇ ਜੰਗ, ਬਾਰਡਰ ਸਟੇਟ ਨੂੰ ਭੁੱਲ ਜਾਓ ਤੁਸੀਂ। ਸਾਨੂੰ ਦਬਕਾਉਣ ਖਾਤਰ ਨਾ ਇਹ ਇਹ ਕੰਮ ਸ਼ੁਰੂ ਕੀਤਾ ਹੋਇਆ, ਬਾਰਡਰ ਸਟੇਟ ਆ ਜੀ ਇਹ। ਬਾਰਡਰ ਤਾਂ ਰਹੇ ਨਹੀਂ ਹੁਣ, ਜਿਹੜੇ ਪੱਧਰ ਦੀ ਟੈਕਨੋਲੋਜੀ ਆ ਗਈ, ਜਿਹੜੇ ਪੱਧਰ ਦੀ ਫਾਈਟ ਚੱਲ ਰਹੀ ਆ, ਉੱਥੇ ਬਾਰਡਰ ਦਾ ਮਤਲਬ ਹੀ ਨਹੀਂ ਕੋਈ ਬਾਹਲਾ ਰਹਿੰਦਾ ਜੀ। ਹੁਣ ਗੋਲੀ ਕਿਤੇ ਚੱਲਦੀ ਆ, ਬਾਘਾ ਬਾਰਡਰ ਬੰਦ ਹੋ ਜਾਂਦਾ ਅੱਧਾ। ਦੇਖੋ ਬੜਾ ਬੜੇ ਜ਼ੋਰ ਨਾਲ ਅਸੀਂ ਕਹਿੰਦੇ ਹਾਂ ਕੌਮਾਂਤਰੀ ਅੱਡੇ ਬਣਾਤੇ ਜੀ ਪੰਜਾਬ 'ਚ, ਇੰਨੇ ਇੰਨੀਆਂ ਜ਼ਮੀਨਾਂ ਅਕਵਾਇਰ ਕਰ ਲਈਆਂ, ਕੌਮਾਂਤਰੀ ਉਡਾਣ ਇੱਥੋਂ ਕੋਈ ਨਹੀਂ ਹੁੰਦੀ ਤੇ ਅੱਧਾ ਪੰਜਾਬ ਹਵਾ 'ਚ ਉੜਿਆ ਫਿਰਦਾ। ਸਾਨੂੰ ਸਿਵਲ ਸੁਸਾਇਟੀ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਕੌਮਾਂਤਰੀ ਉਡਾਣਾਂ ਅੰਮ੍ਰਿਤਸਰ ਤੇ ਉੱਥੋਂ ਖੁੱਲ੍ਹਣੀਆਂ ਚਾਹੀਦੀਆਂ ਨੇ। ਇਸ ਹਿਸਾਬ ਦੇ ਨਾਲ ਜੇ ਅਸੀਂ ਗੱਲਾਂ ਕਰਾਂਗੇ, ਫੇਰ ਦੇਖਿਓ ਸੈਮੀਨਾਰ ਦੀ ਚਰਚਾ ਹੁੰਦੀ ਮੀਡੀਆ 'ਚ। ਇਹ ਜੇ ਮਤੇ ਪਾਏ ਬਿਨਾਂ ਤੁਸੀਂ ਸੈਮੀਨਾਰ ਕਰਕੇ ਉੱਠ ਜਾਓ, ਸਵੇਰੇ ਸਿਰਫ ਖਬਰਾਂ ਜੀਆਂ ਦੇਖਾਂਗੇ ਵੀ ਕੀ 'ਚ ਕਿੱਡੀ ਕੁ ਲੱਗ ਗਈ, ਕਿਹਦਾ ਨਾਂ ਹੋ ਗਿਆ। ਪਹਿਲਾਂ ਇੱਕ ਸੈਮੀਨਾਰ ਹੋਇਆ ਸੀ ਇੱਥੇ, ਸਵਰਾਜ ਸਿੰਘ ਜੀ ਉਹਦੇ ਵਿੱਚ ਬੜੇ ਐਕਟਿਵ ਸੀ। ਮੈਂ ਜਦੋਂ ਦੂਜੇ ਦਿਨ ਦੇਖਿਆ, ਮੈਂ ਆਖਿਆ ਯਾਰ ਸੈਮੀਨਾਰ ਵਾਲਾ ਮਤਲਬ ਪ੍ਰੈਸ ਨੋਟਾਂ ਦੇ ਵਿੱਚ ਉਸ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਸੋ ਇਸ ਕਰਕੇ ਥਿੰਕ ਗਲੋਬਲੀ, ਐਕਟ ਲੋਕਲੀ। ਇੰਨੀਆਂ ਕੁ ਮੇਰੀ ਬੇਨਤੀਆਂ ਨੇ, ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।